ਲੋ ਜੀ, ਦੋ ਵੀਰਾਂ ਨੂੰ ਵਧਾਈਆਂ ਤੇ ਨਵੀਂ ਲਿਆਉਂਦੀ ਪਈ ਨਾ ਕਿਰਪੈਨ ਕਰਤਾਰ। ਲੋ ਜੀ ਭਾਈ, ਰੱਬ ਦੀ ਮਿਹਰ ਨਾਲ ਆਪਣੇ ਕਿਹੜੀ ਕਰਤਾਰ ਨਵੀਂ ਕਿਰਪੈਨ ਸੀ, ਉਹ ਚੱਲ ਪਈ ਆ, ਤੇ ਦੇਖ ਸਕਦੇ ਹੋ। ਹੋਰ ਆ ਕਿ ਨਵੀਂ ਕਿਰਪੈਨ ਕੀ ਕਹਿੰਦੀ ਆ?
ਹਾਂ, ਆਪਾਂ ਨਜ਼ਾਰੇ ਦਿੰਦੇ ਆ।
ਬੋਲੇ ਤੋਰਾ ਦੇਖੋ ਮਸ਼ੀਨ ਦਾ ਲੈ।
ਲਓ ਜੀ ਮੇਰੇ ਵੀਰੋ, ਖੜਾ ਹੋ ਗਿਆ ਬਈ।
ਆ ਦੇਖੋ ਕਿੰਨਾ ਸੋਹਣਾ ਜੀ ਕਬੱਡੀ ਲਿਖਿਆ ਹੋਇਆ ਆ, ਮੁੰਡੇ ਨੇ ਬਣਾਇਆ। ਮੈਂ ਬਹੁਤ ਵਧੀਆ ਬਣਾਇਆ ਓਏ।
ਧੰਨਵਾਦ ਵੀਰੇ, ਧੰਨਵਾਦ।
ਹਾਂਜੀ ਵੀ ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਘੈਂਟ ਜੇ Vlog ਦੇ ਵਿੱਚ। ਤੇ ਬਾਈ ਤੁਹਾਨੂੰ ਸਭ ਤੋਂ ਪਹਿਲਾਂ ਸੋਨੂੰ ਤੁਹਾਡੇ ਪਰਿਵਾਰ ਨੂੰ Happy Diwali. ਤੇ ਵੀਰੋ ਅੱਜ ਖੁਸ਼ਖਬਰੀ ਹੈ ਬਾਈ, ਤੇ ਅੱਜ ਬਈ ਗੁਰਪ੍ਰੀਤ ਉਹਨਾਂ ਨੇ New ਬਾਈ ਮਸ਼ੀਨ ਲਿਆਉਂਦੀ ਆ, ਤੇ ਬਾਈ ਉਹਨਾਂ ਨੂੰ ਤੇ ਉਹਦੇ ਪਰਿਵਾਰ ਨੂੰ ਬਾਈ ਲੱਖ ਲੱਖ ਵਧਾਈਆਂ। ਤੇ ਚਲੋ ਤੁਹਾਨੂੰ ਬਈ ਦਿਖਾਉਣੇ ਉਹਨੇ ਨਵੀਂ ਮਸ਼ੀਨ, ਤੇ ਆ ਜਾਓ। ਲਓ ਜੀ, ਦੋ ਵੀਰਾਂ ਨੂੰ ਵਧਾਈਆਂ ਤੇ ਨਵੀਂ ਲਿਆਉਂਦੀ ਪਈ ਨਾ ਕਿਰਪੈਨ ਕਰਤਾਰ। ਮੈਂ ਤੇ ਲਓ ਜੀ ਦੇਖੋ ਕਰਤਾਰ, ਹੁਣ ਕਟਰ ਪਾਉਣੇ ਆ। ਤੇ ਬਾਈ ਤੁਹਾਨੂੰ ਜਲਦੀ ਵੀ ਦਿਖਾਵਾਂਗੇ। ਤੇ ਲਓ ਜੀ, ਨਵੀਂ ਮਸ਼ੀਨ ਦੇ ਪੈ ਰਿਹਾ ਕਟਰ। ਲਓ ਜੀ ਭਾਈ, ਰੱਬ ਦੀ ਮਿਹਰ ਨਾਲ ਆਪਣੇ ਕਿਹੜੀ ਕਰਤਾਰ ਨਵੀਂ ਕਿਰਪੈਨ ਸੀ, ਉਹ ਚੱਲ ਪਈ ਆ, ਤੇ ਦੇਖ ਸਕਦੇ ਹੋ। ਤੇ ਬਈ ਨਵੀਂ ਮਸ਼ੀਨ ਦੀ ਸਫਾਈ ਦੇਖੋ, ਲੈ ਭੋਰਾ ਦਾਣਾ ਨਹੀਂ ਸਿੱਟਦੀ, ਪੂਰੀ ਘੈਂਟ ਚੱਲਦੀ ਆ।
ਭਰਾਵਾ।
ਹਾਂ, ਹੋਰ ਆ ਕਿ ਨਵੀਂ ਕਿਰਪੈਨ ਕੀ ਕਹਿੰਦੀ ਆ?
ਹਾਂ, ਆਪਾਂ ਨਜ਼ਾਰੇ ਦਿੰਦੇ ਆ।
ਬੋਲੇ ਤੋਰਾ ਦੇਖੋ ਮਸ਼ੀਨ ਦਾ ਲੈ, ਇਹ ਡੈਕ ਭਰਿਆ ਲੈ। ਆਹ ਦੇਖੋ ਜੀ।
ਪਰੇ ਨੂੰ ਰੱਖਿਆ ਕਰ ਮੜੇ ਜੇ।
ਆ ਜਾਣ ਤੇ ਜਾਣ ਤੇ ਜਾਣ ਤੇ ਕਿ ਕਹਾ ਬਸ ਬਾਬੋ।
ਲਓ ਜੀ ਮੇਰੇ ਵੀਰੋ, ਖੜਾ ਹੋ ਗਿਆ ਬਈ।
ਤੇ ਬਾਈ ਆਪਾਂ ਟਰਾਲੀ ਲੈ ਕੇ ਆਏ ਸੀਗੇ ਦਾਣਾ ਮੰਡੀ 'ਚ ਜੀਰੀ ਦੀ, ਤੇ ਤੇ ਦੇਖ ਸਕਦੇ ਹੋ ਮਾਹੌਲ ਜੋ ਕਿ ਦਾਣਾ ਮੰਡੀ ਦਾ। ਇਹ ਬਈ ਦੱਸ ਦੇਣਾ ਕਿਹੜੀ ਦਾਣਾ ਮੰਡੀ ਆ, ਇਹ ਹੈਗੀ ਆ ਬਈ ਬੜੂੰਦੀ ਦਾਣਾ ਮੰਡੀ। ਤੇ ਆਪਾਂ ਟਰਾਲੀ ਲਿਆਈ ਸੀ ਚੌਦਾਂ ਫੁੱਟੀ ਮੈਸੀ ਮਗਰ ਪਾ ਕੇ, ਤੇ ਆਪਣੀ ਸਾਰੀ ਜੀਰੀ ਆ ਤੇ ਲਾਉਂਦੇ ਨੇ ਜੇ। ਤੇ ਮੈਂ ਕਿਹਾ ਜਾਣ ਤੱਕ ਤੁਹਾਨੂੰ ਮਾਹੌਲ ਦਿਖਾ ਦਈਏ ਦਾਣਾ ਮੰਡੀ ਦਾ। ਦੇਖੋ ਉਹ ਇਸ ਨੂੰ ਜੀਰੀ ਦਿਖਾਉਣੀ ਰਹਿ ਗਈ ਸੀਗੀ, ਤੇ ਦੇਖੋ ਜੀ ਜੀਰੀ ਪਈ ਹੈ ਨਾ ਸੋਨੇ ਵਰਗੀ। ਤੇ ਆਹ ਲਓ ਜੀ ਆਰਤੀ ਦਾ ਮੇਨ ਬੰਦਾ, ਆਹ ਬੰਦੇ ਨੇ ਕਹਿੰਦੇ ਆਪਣੀ ਪੱਖਾ ਲਾਉਣਾ ਨਹੀਂ ਲਾਉਣਾ, ਜੀਰੀ ਦੇਖਣੀ ਨਹੀਂ ਦੇਖਣੀ, ਇਹ ਨਹੀਂ ਦੇਖਣਾ ਸਾਰਾ ਕੁਝ। ਹੋ ਬਈ ਦੱਸ ਦੇ ਕਿਵੇਂ ਜੀਰੀ?
ਜੀ ਸੋਨੇ ਵਰਗੀ ਹੈ ਪੂਰੀ ਵਧੀਆ ਟੌਪ ਦੀ।
ਬਸ ਕਿੱਦਣੇ ਪੱਖਾ ਲੱਗੂ ਫਿਰ?
ਅੱਜ ਹੀ ਲਾਵਾਂਗੇ ਪੱਕਾ।
ਅੱਜ ਹੀ?
ਹਾਂ,
ਬਸ ਠੀਕ ਆ, ਤਾਂ ਸੈੱਟ ਆ। ਹੋਰ ਮੰਡੀ ਦਾ ਮਾਹੌਲ ਕੀ ਐ ਐਤਕੀ ਫਿਰ?
ਮੰਡੀ ਦਾ ਮਾਹੌਲ ਲੇਬਰ ਕਰਕੇ ਬਹੁਤ ਤੰਗ ਹੈ।
ਅੱਛਾ ਲੇਬਰ ਨਹੀਂ ਹੈਗੀ ਹੈ।
ਲੇਬਰ ਨਹੀਂ ਹੈਗੀ, ਦੁਕਾਨਾਂ ਤੇ ਆਪਣੇ ਕੋਲੇ ਤਾਂ ਪੂਰੀ ਲੇਬਰ ਹੈ।
ਅੱਛਾ ਬਾਬੇ ਦਾ ਰੱਬ ਦੀ ਮਿਹਨਤ ਵਧੀਆ ਤੇਰੇ ਕੋਲ ਤਾਂ।
ਹਾਂ, ਆਪਣੇ ਕੋਲੇ ਪੱਕੇ ਬੰਦੇ ਆਉਂਦੇ ਨੇ, ਵਧੀਆ ਆਉਂਦੇ ਆ, ਆਪਾਂ ਵਧੀਆ ਖਵਾਉਂਦੇ ਪਿਆਉਂਦੇ, ਵਧੀਆ ਸੇਵਾ ਕਰਦੇ ਬੰਦੇ, ਤਾਂ ਆਪਣੇ ਕੋਲੇ ਬੰਦੇ ਆਉਂਦੇ ਨੇ।
ਹਾਂ
ਦਸ ਦੁਕਾਨਾਂ, ਦਸ ਦੁਕਾਨਾਂ, ਸੱਤ ਦੁਕਾਨਾਂ ਕੋਲੇ ਬੰਦੇ ਨਹੀਂ ਹੈਗੇ, ਤਿੰਨ ਦੁਕਾਨਾਂ ਬੰਦੇ ਹੈਗੇ, ਸੱਤ ਦੁਕਾਨਾਂ ਤੇ ਦਿਹਾੜੀ ਦੇ ਬੰਦੇ ਆ ਰਹੇ ਨੇ।
ਅੱਛਾ
ਹਾਂ, ਇੰਨਾ ਬੁਰਾ ਹਾਲ ਹੈਗਾ।
ਨਹੀਂ ਆਹ ਬੰਦੇ ਵਧੀਆ ਨੇ, ਇਮਾਨਦਾਰ ਨੇ ਬੰਦੇ ਇਹ।
ਹਾਂ, ਪੂਰੇ ਇਮਾਨਦਾਰ ਬੰਦੇ ਨੇ, ਆਪਣੇ ਕੋਲੇ ਆਉਂਦੇ ਨੇ ਹਰ ਸਾਲ, ਕਣਕ 'ਚ ਵੀ ਜੀਰੀ 'ਚ ਵੀ।
ਵਧੀਆ ਵਧੀਆ। ਤਾਂ ਲਓ ਜੀ ਕਹਿੰਦੇ ਆਪਣੀ ਟਰਾਲੀ ਹੋ ਗਈ ਖਾਲੀ, ਤੇ ਬਸ ਹੁਣ ਚੱਲਦੇ ਆਪਾਂ ਫੇਰ ਖਾਤੇ ਨੂੰ ਚੱਲਾਂਗੇ ਸਿੱਧਾ ਹੀ।
हम लोग का भी ले लो, व्हाट्सएप में छोड़ देने का,
ਆ ਯੋ ਲੱਗ ਗਿਆ
यूट्यूब में छोड़ने का, यूट्यूब में, यूट्यूब यूट्यूब ठीक है।
ਹੈ ब्लूटूथ में। हाँ हाँ यूट्यूब में देखना Rachhin aala vlog है।
Punjab लिख देने का, पंजाब लिख देने का,
बस ठीक है।
अहमदगढ़ मंडी नु पंजाब।
हाँ
गाना वाना सेट कर देना हिंदी।
बस ठीक है ठीक है। ਤੇ ਲਓ ਜੀ ਬਈ ਤੁਰ ਪਿਆ ਨਾ ਪਿੰਡ ਨੂੰ। ਜੀ ਹੁਣ ਆਪਾਂ ਵੀਰੋ ਹਾਲੈਂਡ ਲੈ ਗਏ ਸੀ ਤੇ ਹਨੇਰਾ ਹੋ ਗਿਆ। ਤੇ ਲਓ ਜੀ ਬਈ ਇਹ ਆਖਰੀ ਟਰਾਲੀ ਆ, ਇਹਦੇ ਬਾਅਦ ਸਿੱਧਾ ਆਪਾਂ ਘਰੇ ਚੱਲਾਂਗੇ। ਤੇ ਆ ਜਾਓ, ਚਲੋ ਚਲੋ।
ਤੇ ਲੋ ਜੀ, ਆਪਾਂ ਗੁਰਦੁਆਰਾ ਸਾਹਿਬ ਦੀਵੇ ਲਾਏ ਆਏ ਸੀਗੇ ਤੇ ਦੂਜੇ ਗੁਰਦੁਆਰਾ ਸਾਹਿਬ ਮੇਰੀ ਭੈਣ ਲਾਈ ਆਈ ਸੀਗੀ ਤੇ ਨਾਲ ਜੱਸ ਆ। ਜੱਸ, Happy Diwali ਵੀਰੇ।
Happy Diwali, happy Diwali.
ਤੇ ਹੁਣ ਅਸੀਂ ਚੱਲੇ ਆ ਜੀ ਆਪਾਂ ਗਰਾਊਂਡ 'ਚ ਵੱਡੇ।
ਤੇ ਆਹ ਦੇਖੋ ਜੀ, ਆਪਾਂ ਵੱਡੇ ਸਕੂਲੇ ਪਹੁੰਚ ਗਏ ਸੀਗੇ ਤੇ ਦੇਖੋ ਕਿੰਨੇ ਸੋਹਣੇ ਦੀਵੇ ਲਾਏ ਹੋਏ ਨੇਗੇ ਗਰਾਊਂਡ 'ਚ। ਤੇ ਤੁਹਾਨੂੰ ਦੱਸਾਂਗੇ ਵੀ ਕਿਹਨੇ ਲਾਏ ਨੇਗੇ ਤੇ ਸਾਹਮਣੇ ਕਬੱਡੀ ਲਿਖਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਆ ਜਾਓ।
ਬੇਲੇ ਬਣ ਗਈ ਸੀ ਵੀਡੀਓ।
ਆਹ ਦੇਖੋ ਕਿੰਨਾ ਸੋਹਣਾ ਜੀ ਕਬੱਡੀ ਲਿਖਿਆ ਹੋਇਆ। ਆਹ ਮੁੰਡੇ ਨੇ ਬਣਾਇਆ, ਮੈਂ ਬਹੁਤ ਵਧੀਆ ਬਣਾਇਆ ਓਏ।
ਧੰਨਵਾਦ ਵੀਰੇ, ਧੰਨਵਾਦ।
ਤੇ ਬਸ ਨੂੰ ਅੱਜ ਦਾ Vlog ਵਧੀਆ ਲੱਗਾ, ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਆਉਣ ਵਾਲੇ ਬਲੌਗਾਂ ਲਈ ਸਬਸਕ੍ਰਾਈਬ ਕਰਿਓ।